ਦੋਸਤੋ, ਇੱਕ ਜਦੋਂ ਕੇਦਾਰਨਾਥ ਤੋਂ ਰਿਸ਼ੀਕੇਸ਼ ਆਉਣੇ ਆ, ਰਿਸ਼ੀਕੇਸ਼ ਦੇ ਬਿਲਕੁਲ ਨਜ਼ਦੀਕ ਪਹੁੰਚਣ ਤੋਂ ਪਹਿਲਾਂ ਇੱਕ ਝਰਨਾ ਆਉਂਦਾ ਗਾ, NEER JHARNA। ਆਪਾਂ ਦੇਖਦੇ ਹਾਂ ਉੱਪਰ ਕਿਹੋ ਜਿਹਾ ਗਾ ਇਹ, ਕੀ ਖੂਬਸੂਰਤ ਇਹਦਾ ਨਜ਼ਾਰਾ ਗਾ। ਇਹ ਲਗਭਗ 1 ਕਿਲੋਮੀਟਰ ਦੀ ਚੜ੍ਹਾਈ ਆ ਸਿਰਫ ਇਸ ਦੀ। ਲੋ ਦੋਸਤੋ, ਇੱਥੋਂ ਟਿਕਟ ਲੈਣੀ ਪੈਂਦੀ ਆ ਪਰ ਪਹਿਲਾਂ, ਤੇ ਇੰਡੀਆ ਲਈ 50 ਰੁਪਏ ਹੈਗਾ, ਫੋਰਨਰ ਲਈ 100 ਰੁਪਏ। ਇੱਥੋਂ ਟਿਕਟ ਲੈ ਕੇ ਫਿਰ ਅੱਗੇ 1 ਕਿਲੋਮੀਟਰ ਆ। ਚਲੋ ਦੇਖਦੇ ਹਾਂ ਆਪਾਂ। ਦੇਖੋ ਦੋਸਤੋ, ਇਹ ਆ ਉਹ NEER JHARNA, ਤੇ ਉੱਥੇ ਲੋਕ ਉੱਪਰ ਨਹਾਉਂਦੇ ਨੇਗੇ। ਬਾਕੀ ਤੁਹਾਨੂੰ ਆਪਾਂ ਕਲੋਜ਼ ਤੇ ਜਾ ਕੇ ਵੀ ਦਿਖਾਉਣੇ ਆਂਗੇ। ਬਹੁਤ ਸੋਹਣਾ NEER JHARNA ਗਾ। ਦੇਖੋ ਦੋਸਤੋ, ਇਹ ਫਿਲਹਾਲ ਹਜੇ ਰਸਤੇ 'ਚ ਹੀ ਹੈ, ਤੇ ਇੱਥੇ ਬੈਠ ਕੇ ਕੋਈ ਖਾਣ ਪੀਣ ਦਾ ਕਿੰਨਾ ਆਨੰਦ ਆਉਂਦਾ ਹੋਊਗਾ ਜਦੋਂ ਕੋਈ ਵੀ ਇੱਥੇ ਬੈਠ ਕੇ ਕੁਝ ਖਾਂਦਾ ਪੀਂਦਾ ਹੋਵੇ। ਠੰਡੀ ਠੰਡੀ ਹਵਾ ਚੱਲਦੀ ਹੈ, ਠੀਕ ਹੈ, ਪਾਣੀ ਉੱਪਰੋਂ ਗਿਰ ਰਿਹਾ ਹੈਗਾ, ਬੜਾ ਆਨੰਦ ਹੈਗਾ। ਰਿਸ਼ੀਕੇਸ਼ ਆਉਣੇ ਹੋ ਤਾਂ NEER JHARNA ਜ਼ਰੂਰ ਦੇਖਣ ਆਓ। ਚੜ੍ਹਾਈ ਹੈਗੀ 2 ਕਿਲੋਮੀਟਰ, ਨੀਚੋਂ ਬੋਲ ਦਿੰਦੇ ਨੇ ਵੀ 1 ਕਿਲੋਮੀਟਰ ਆ, ਪਰ ਨਹੀਂ, 2 ਕਿਲੋਮੀਟਰ ਹੈਗਾ, ਪਰ ਬੱਸਾਂ ਗੱਡੀਆਂ ਆ ਜਾਂਦੀਆਂ ਨੇ ਇੱਥੇ। ਹੁਣ ਆਪਾਂ ਜਮਾਂ ਐਂਡ ਤੇ ਜਾਂਦੇ ਆਂਗੇ ਉਹ ਉੱਥੇ। ਲਓ ਦੋਸਤੋ, ਆਪਾਂ ਨਜ਼ਦੀਕ ਪਹੁੰਚ ਗਏ ਹਾਂ। ਉਹ ਪਹਿਲਾਂ ਵੀ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਉਹ ਵੀ ਦੇਖੋ। ਤੇ ਹੁਣ ਆਪਾਂ ਇੱਥੇ ਪਹੁੰਚ ਗਏ ਆਂਗੇ ਝਰਨੇ ਤੇ। ਚੇਂਜਿੰਗ ਰੂਮ ਵੀ ਹੈ ਲੇਡੀਜ਼ ਲਈ, ਠੀਕ ਹੈ। ਤੇ ਇੱਥੇ ਦਾ ਖੂਬਸੂਰਤ ਨਜ਼ਾਰਾ ਤੇ NEER JHARNA ਗਾ। ਮਤਲਬ ਇੱਥੇ ਲੋਕ ਨਹਾਉਣ ਆਉਂਦੇ ਨੇਗੇ। ਬੜਾ ਦਿਲ ਲੱਗਦਾ, ਖੂਬਸੂਰਤ ਨਜ਼ਾਰਾ। ਦੇਖੋ ਲੋਕ ਉੱਥੇ ਪਾਣੀ 'ਚ ਖੜ੍ਹ ਕੇ ਫੋਟੋਆਂ ਕਰਾਉਂਦੇ ਨੇਗੇ। ਮੈਨੂੰ ਵੀ ਜਾਣਾ ਚਾਹੀਦਾ। ਚਲੋ ਦੇਖਦੇ ਹਾਂ, ਪਹਿਲਾਂ ਤਾਂ ਇੱਥੋਂ ਦਾ ਨਜ਼ਾਰਾ ਤੁਹਾਨੂੰ ਦਿਖਾ ਦਈਏ। ਇਹ ਸ਼ਾਰਟਕੱਟ ਹੈਗਾ ਦੋਸਤੋ, ਸਾਡੇ ਲੋਕ ਆਉਂਦੇ ਨੇਗੇ।
एक फोटो ले लेना। आप स्टॉप कर दो वीडियो।